ਮਾੜੀ ਮੁਸਤਫਾ ਦੇ ਜਿਸ ਨੌਜਵਾਨ ਉੱਪਰ ਚੱਲੀਆਂ ਸਨ ਗੋਲੀਆਂ, ਕੈਮਰੇ ਸਾਹਮਣੇ ਆ ਕੇ ਉਹਨਾਂ ਨੇ ਦੱਸੀ ਪੂਰੀ ਗੱਲਬਾਤ।
ਬਾਈ ਜੀ, ਜਿਹੜੀ ਘਟਨਾ ਅੱਜ ਵਾਪਰੀ ਆ, ਇਹ ਜਿਹੜੀ ਹੈਗੀ ਕਿੰਨੇ ਵਜੇ ਵਾਪਰੀ?
ਅੱਜ ਮਾੜੀ ਪਿੰਡ ਦੇ ਵਿੱਚ, ਜੋ ਕਿ ਹਲਕਾ ਬਾਘਾ ਪੁਰਾਣਾ ਦਾ ਪਿੰਡ ਆ, ਉਸ ਪਿੰਡ ਵਿੱਚ ਘਟਨਾ ਵਾਪਰੀ ਸੀ ਕਿ ਕੁਝ ਅਣਪਛਾਤੇ ਲੋਕਾਂ ਵੱਲੋਂ ਇੱਕ ਸੁਨਿਆਰੇ ਦੀ ਦੁਕਾਨ ਚਲਾਉਣ ਵਾਲੇ ਵਰਿੰਦਰ ਕੁਮਾਰ ਵਿੱਕੀ ਦੇ ਉੱਪਰ ਜਿਹੜਾ ਹਮਲਾ ਕੀਤਾ ਗਿਆ ਸੀ, ਗੋਲੀਆਂ ਚਲਾਈਆਂ ਗਈਆਂ ਸਨ, ਜਿਸ ਦੀਆਂ ਤਸਵੀਰਾਂ ਤੁਹਾਨੂੰ ਦਿਖਾ ਵੀ ਰਹੇ ਹਾਂ। ਉਹਨਾਂ ਵੱਲੋਂ ਕੈਮਰੇ ਸਾਹਮਣੇ ਆ ਕੇ ਸਾਰੀ ਗੱਲਬਾਤ ਦੱਸੀ ਗਈ, ਕਿਸ ਤਰ੍ਹਾਂ ਉਹਨਾਂ ਨੂੰ ਜਿਹੜੀ ਕਾਲ ਆਉਂਦੀ ਹੈ, ਉਸ ਤੋਂ ਬਾਅਦ ਜਿਹੜੀਆਂ ਗੋਲੀਆਂ ਚਲਾਈਆਂ ਜਾਂਦੀਆਂ ਨੇ। ਉਸ ਤੋਂ ਬਾਅਦ ਪੁਲਿਸ ਪਾਰਟੀ ਪਹੁੰਚਦੀ ਹੈ ਤੇ ਪੁਲਿਸ ਪਾਰਟੀ ਵੱਲੋਂ ਪੂਰੇ ਪਿੰਡ ਦੇ ਵਿੱਚ ਫਲੈਗ ਮਾਰਚ ਵੀ ਕੀਤਾ ਜਾਂਦਾ, ਜਿਸ ਦੀ ਅਗਵਾਈ ਐਸਪੀਡੀ ਬਾਲ ਕ੍ਰਿਸ਼ਨ ਸਿੰਗਲਾ ਜੀ ਵੱਲੋਂ ਕੀਤੀ ਗਈ, ਜਿਨ੍ਹਾਂ ਦੇ ਨਾਲ ਦਲਬੀਰ ਸਿੰਘ ਸਿੱਧੂ ਡੀਐਸਪੀ ਬਾਘਾ ਪੁਰਾਣਾ ਵੀ ਮੌਜੂਦ ਸਨ ਤੇ ਵੱਡੀ ਗਿਣਤੀ ਵਿੱਚ ਪੁਲਿਸ ਫੋਰਸ ਵੱਲੋਂ ਫਲੈਗ ਮਾਰਚ ਵੀ ਕੱਢਿਆ ਗਿਆ ਤੇ ਵੱਖ-ਵੱਖ ਪਿੰਡਾਂ ਦੇ ਵਿੱਚ ਵੀ ਜਾ ਕੇ ਇਹ ਫਲੈਗ ਮਾਰਚ ਜਿਹੜਾ ਕੱਢਿਆ ਗਿਆ। ਆਓ ਤੁਹਾਨੂੰ ਹੁਣ ਉਹ ਗੱਲਬਾਤ ਵੀ ਸੁਣਾਉਂਦੇ ਹਾਂ, ਜਿਸ ਵਿਅਕਤੀ ਉੱਪਰ ਗੋਲੀਆਂ ਚੱਲੀਆਂ ਨੇ, ਉਹਨਾਂ ਵੱਲੋਂ ਜਿਹੜਾ ਆਪਣਾ ਕੈਮਰੇ ਮੂਹਰੇ ਆ ਕੇ ਪੂਰੀ ਘਟਨਾ ਦੱਸੀ ਗਈ ਆ ਤੇ ਉਸ ਤੋਂ ਬਾਅਦ ਐਸਪੀਡੀ ਬਾਲ ਕ੍ਰਿਸ਼ਨ ਸਿੰਗਲਾ ਜੀ ਨਾਲ ਵੀ ਗੱਲਬਾਤ ਕੀਤੀ ਗਈ, ਉਹ ਵੀ ਤੁਹਾਨੂੰ ਸੁਣਾਉਂਦੇ ਹਾਂ।
ਬਾਈ ਜੀ, ਜਿਹੜੀ ਘਟਨਾ ਅੱਜ ਵਾਪਰੀ ਆ, ਇਹ ਜਿਹੜੀ ਹੈਗੀ ਕਿੰਨੇ ਵਜੇ ਵਾਪਰੀ?
ਹਾਂਜੀ, ਇਹ 3:18 ਮਿੰਟ ਤੇ ਫੋਨ ਆਇਆ ਜੀ ਮੈਨੂੰ, ਤੇ ਉਦੋਂ 10 ਕੁ ਮਿੰਟ ਬਾਅਦ ਹੀ ਬਸ ਗੋਲੀਆਂ ਚੱਲੀਆਂ ਸੀਗੀਆਂ ਦੁਕਾਨ ਤੇ।
ਤੇ ਇਹ ਕੀ ਜਿਹੜਾ ਫੋਨ ਤੇ ਕੀ ਉਹਨਾਂ ਨੇ ਤੁਹਾਨੂੰ ਕਿਹਾ?
ਉਹ ਫਿਰੌਤੀ ਮੰਗਦੇ ਸੀਗੇ ਜੀ।
ਕਿੰਨੀ ਕਿੰਨੀ ਰਕਮ ਦੀ ਮੰਗ ਕੀਤੀ?
ਉਹ ਕਹਿੰਦੇ ਵੀ ਦੇ ਦਿਓ, ਕਰੋੜ ਰੁਪਇਆ ਦੇ ਦਿਓ।
ਤੇ ਕੀ ਤੁਹਾਡਾ ਜਿਹੜਾ ਹੈਗਾ ਇਹ ਪਿਤਾ ਪੁਰਖੀ ਕੰਮ ਆ ਤੁਹਾਡਾ?
ਹਾਂਜੀ, ਹਾਂਜੀ।
ਤੇ ਪਹਿਲਾਂ ਵੀ ਤੁਹਾਨੂੰ ਕੋਈ ਕਾਲ ਆਈ ਆ ਤੇ
ਨਹੀਂ, ਪਹਿਲਾਂ ਕੋਈ ਗੱਲ ਨਹੀਂ ਆਈ ਜੀ।
ਉਸ ਤੋਂ ਬਾਅਦ ਫਿਰ ਤੁਸੀਂ ਕੀ ਕੀਤਾ ਜਦੋਂ ਇੱਥੇ ਤੁਹਾਡੇ ਫਾਇਰਿੰਗ ਕੀਤੀ, ਫਿਰ ਕਿਵੇਂ ਬਚਾਅ ਕੀਤਾ ਤੁਸੀਂ?
ਬਚਾਅ ਫਿਰ ਇੱਥੋਂ ਭੱਜ ਕੇ ਕੀਤਾ ਜੀ, ਨਾਲ ਹੀ ਆਪਣਾ ਘਰ ਆ, ਉਹ ਗੇਟ ਸੀਗਾ, ਉਹ ਗੇਟ ਵਿੱਚ ਚਲੇ ਗਏ ਜੀ।
ਤੁਹਾਡੇ ਕੋਲੇ ਦੁਕਾਨ ਤੇ ਕੋਈ ਉਸ ਵੇਲੇ ਗਾਹਕ ਵੀ ਸੀ?
ਗਾਹਕ ਵੀ ਸੀਗੇ, ਬੈਠੇ ਸੀਗੇ।
ਤੇ ਕਿਸੇ ਦਾ ਜਾਨੀ ਨੁਕਸਾਨ ਹੋਣ ਤੋਂ?
ਨਹੀਂ, ਉਹ ਕੋਈ ਨਹੀਂ ਨੁਕਸਾਨ ਹੋਇਆ।
ਤੇ ਕੀ ਹੁਣ ਤੁਸੀਂ ਮੰਗ ਕੀ ਕਰਦੇ ਆ?
ਮੰਗ ਬਸ ਇਹੀ ਹੈ, ਥੋੜ੍ਹੀ ਸੁਰੱਖਿਆ ਚਾਹੀਦੀ ਹੈ ਜੀ।
ਇਹ ਜਿਹੜਾ ਹੈਗਾ ਉਸ ਤੋਂ ਬਾਅਦ ਵੀ ਤੁਹਾਨੂੰ ਕਾਲ ਆਉਂਦੀ ਹੈ ਜਿਹੜੀ ਹਮਲੇ ਤੋਂ ਬਾਅਦ ਵੀ?
ਹਮਲੇ ਤੋਂ ਬਾਅਦ ਵੀ ਹਾਂਜੀ ਕਾਲ ਆਈ ਹੈ ਜੀ।
ਉਸ ਵੇਲੇ ਕਿ ਫਿਰ ਕੀ ਕਿਹਾ?
ਉਹ ਬਸ ਕਹਿੰਦੇ ਹੁਣ ਤਾਂ ਦੁਕਾਨ ਦੇ ਬਾਹਰ ਗੋਲੀਆਂ ਮਾਰੀਆਂ ਜੀ, ਫਿਰ ਹੋ ਸਕਦਾ ਤੁਹਾਡੇ ਅੰਦਰ ਆ ਕੇ ਵੀ ਗੋਲੀਆਂ ਮਾਰ ਗਏ।
ਤੇ ਇਸ ਸਿਲਸਿਲੇ ਦੇ ਵਿੱਚ ਫਿਰ ਤੁਸੀਂ ਕੋਈ ਪ੍ਰਸ਼ਾਸਨ ਦੇ ਨਾਲ ਗੱਲ?
ਹਾਂਜੀ, ਕੀਤੀ ਹੈ ਜੀ। ਉਹ ਤਾਂ ਫਿਰ ਖੁਦ ਹੀ ਉਹਨਾਂ ਨੇ ਆਪ ਹੀ ਕਰ ਲਈ ਜੀ, ਉਹ ਤਾਂ ਆਪ ਹੀ ਆ ਗਏ।
ਜੀ।
ਹਾਂਜੀ, ਹਾਂਜੀ। ਬਾਕੀ ਸਾਨੂੰ ਸੁਰੱਖਿਆ ਤੇ ਕੋਈ ਨਾਲ ਚਾਹੀਦਾ ਜੀ, ਕੋਈ ਅਫਸਰ ਗਨਮੈਨ ਵਗੈਰਾ ਵਗੈਰਾ ਜੀ।
ਤੇ ਜਿਹੜਾ ਕੋਈ ਤੁਹਾਡੇ ਸੁਰੱਖਿਆ ਲਈ ਕੋਈ ਕੈਮਰੇ ਜਿਹੜੇ ਹੈਗੇ ਆ, ਕੋਈ ਲੱਗੇ ਸੀ?
ਹਾਂਜੀ, ਹਾਂਜੀ, ਕੈਮਰੇ ਲੱਗੇ ਸੀਗੇ ਜੀ।
ਤੇ ਕੋਈ ਉਹਦੀ ਸੀਸੀਟੀਵੀ ਫੋਟੋ ਕੋਈ ਕਿਸੇ ਕਿਸਮ ਦਾ ਕੋਈ?
ਫੋਟੋ ਤਾਂ ਡੀਵੀਆਰ 'ਚ ਹੋਣਗੀਆਂ ਜੀ ਉਹ ਤਾਂ।
ਤੇ ਡੀਵੀਆਰ ਜਿਹੜਾ ਪੁਲਿਸ ਪ੍ਰਸ਼ਾਸਨ ਨੇ ਆਪਣੇ ਕਬਜ਼ੇ 'ਚ ਲੈ ਲਿਆ?
ਨਹੀਂ, ਉਹ ਕੋਲੇ ਹੀ ਆ ਜੀ ਉਹ।
ਅੱਛਾ ਜੀ,
ਹਾਂ, ਉਹ ਦੇ ਦਿੰਦੇ ਬਸ ਉਹ ਕਹਿੰਦੇ।
ਠੀਕ ਹੈ ਜੀ, ਬਹੁਤ ਬਹੁਤ ਧੰਨਵਾਦ ਜੀ।
ਹਾਂਜੀ।
ਜਿਹੜੀ ਅਸੀਂ ਅੱਜ ਇੱਥੇ ਤਿਉਹਾਰਾਂ ਨੂੰ ਲੈ ਕੇ ਤੇ ਜਿਹੜਾ ਇੱਥੇ ਜਿਹੜਾ ਇਨਸੀਡੈਂਟ ਹੋਇਆ, ਉਹਨਾਂ ਨੂੰ ਲੈ ਕੇ ਅਸੀਂ ਜਿਹੜੀ ਹੈਗੀ ਆ ਅੱਜ ਫਲੈਗ ਮਾਰਚ ਵੀ ਇਹ ਪਿੰਡ 'ਚ ਕੱਢਦੇ ਪਏ ਹੈਗੇ ਆ ਤੇ ਸਾਡੇ ਵੱਲੋਂ ਜਿਹੜੀ ਹੈਗੀ ਆ ਸਾਰੀਆਂ ਟੀਮਸ, ਫੋਰੈਂਸਿਕ ਟੀਮ ਜਿਹੜੀਆਂ, ਬਾਕੀ ਜਿਹੜੀਆਂ ਟੈਕਨੀਕਲ ਟੀਮਸ ਹੈਗੀਆਂ, ਉਹ ਮੌਕੇ ਤੇ ਹੈਗੀਆਂ ਨੇ ਤੇ ਸਾਨੂੰ ਕਾਫੀ ਕਲੂ ਹੈਗਾ ਤੇ ਸਾਡੀ ਟੀਮ ਜਲਦੀ ਇਹ ਕੇਸ ਟ੍ਰੇਸ ਕਰ ਲਏਗੀ।
ਕੀ ਜਿਹੜਾ ਅੱਜ ਵਾਲਾ ਘਟਨਾ ਬਣੀ ਹੈ, ਕੀ ਨਿਕਲ ਕੇ ਸਾਹਮਣੇ ਆਇਆ ਸਰ?
ਨਹੀਂ, ਨਿਕਲ ਕੇ ਜਿਹੜੀ ਹੈਗੀ ਆ, ਤੁਹਾਨੂੰ ਪਤਾ ਇੱਥੇ ਜੋ ਇਨਸੀਡੈਂਟ ਹੋਇਆ ਹੈਗਾ ਉਸ ਦੀ ਅਸੀਂ ਜਾਂਚ ਕਰਦੇ ਪਏ ਹੈਗੇ ਆ ਤੇ ਇਨਸੀਡੈਂਟ ਜਿਹੜਾ ਹੈਗਾ, ਜੋ ਅਸੀਂ ਬੰਦੇ ਫੜ ਲਵਾਂਗੇ, ਕ੍ਰੈਕ ਕਰ ਲਵਾਂਗੇ ਤਾਂ ਸਾਰੀ ਜਿਹੜੀ ਹੈਗੀ ਤੁਹਾਨੂੰ ਦੱਸ ਦੇਵਾਂਗੇ।
ਐਸੇ ਸੂਤਰਾਂ ਦੇ ਹੁਣ ਤੱਕ ਖਬਰ ਨਿਕਲ ਕੇ ਆ ਰਹੀ ਹੈ ਜੀ, ਕਹਿੰਦੇ ਵੀ ਬੰਦੇ ਨੇ ਫਾਇਰਿੰਗ ਕਰਨ ਤੋਂ ਬਾਅਦ ਕਹਿੰਦੇ ਜੀ ਕਾਲ ਵੀ ਕੀਤੀ ਆ ਵੀ ਤੂੰ ਮੇਰਾ ਫੋਨ ਨਹੀਂ ਚੱਕਿਆ ਗਿਆ, ਇਹੋ ਜਿਹਾ ਅੰਜਾਮ ਭੁਗਤਣੇ ਪਏ।
ਨਹੀਂ, ਦੇਖੋ, ਸੂਤਰ ਸਾਨੂੰ ਨਹੀਂ ਪਤਾ ਤੁਹਾਡੇ ਸੂਤਰ ਕਿਹੜੇ ਹੈਗੇ ਆ, ਪਰ ਜਿਹੜੇ ਵੀ ਅਸੀਂ ਜਿਹੜੀ ਇਹ ਪਾਰਟ ਆਫ ਇਨਵੈਸਟੀਗੇਸ਼ਨ ਹੈਗੀ ਹੈ ਤੇ ਜਿਹੜੀ ਵੀ ਸਾਡੀ ਪੁਲਿਸ ਦੀ ਜਿਹੜੀ ਕਾਰਵਾਈ ਅਸੀਂ ਉਹ ਕਰਦੇ ਪਏ ਹੈਗੇ ਆ ਤੇ ਅਸੀਂ ਜਲਦੀ ਇਹ ਕੇਸ ਜਿਹੜੇ ਹੈਗੇ ਟਰੇਸ ਕਰ ਲਵਾਂਗੇ। ਬਾਕੀ ਜਿਹੜੇ ਹੁਣ ਤਿਉਹਾਰਾਂ ਦੇ ਦਿਨ ਜਿਹੜੇ ਇੱਥੇ ਆ ਰਹੇ ਹੈਗੇ ਆ, ਉਸ ਕਰਕੇ ਅਸੀਂ ਜਿਹੜੀ ਹੈਗੀ ਹੈ ਫਲੈਗ ਮਾਰਚ ਇਹ ਏਰੀਆ 'ਚ ਵੀ, ਬਾਕੀ ਨੇੜੇ ਦੇ ਪਿੰਡਾਂ 'ਚ ਵੀ ਕਰਦੇ ਪਏ ਆ, ਤਾਂ ਤਾਂ ਜੋ ਲੋਕਾਂ 'ਚ ਜਿਹੜਾ ਹੈਗਾ ਸੈਂਸ ਆਫ ਸਿਕਿਉਰਿਟੀ ਰਵੇ ਤੇ ਜਿਹੜੇ ਤਿਉਹਾਰ ਉਹ ਲੋਕੀ ਆਪਣੇ ਅਮਨ ਪੀਸ ਨਾਲ ਜਿਹੜੇ ਹੈਗੇ ਪੀਸ ਬਣਾ ਸਕਣ।
ਹੁਣ ਅਗਲਾ ਐਕਸ਼ਨ ਕੀ ਹੋਵੇ?
ਤੇ ਐਕਸ਼ਨ ਅਸੀਂ ਹੁਣ ਫਲੈਗ ਮਾਰਚ ਕਰਦੇ ਪਏ ਹੈਗੇ ਆ, ਬਾਕੀ ਜਿਹੜੀ ਇਨਵੈਸਟੀਗੇਸ਼ਨ ਜਾਰੀ ਹੈਗੀ ਆ, ਅਸੀਂ ਜਲਦੀ ਇਹ ਜਿਹੜੇ ਹੈਗੇ ਆ ਟੈਕਨੀਕਲ ਤੇ ਆਪਣੀ ਜਿਹੜੀ ਫੋਰੈਂਸਿਕ ਟੀਮਸ ਨਾਲ ਦੇ ਲੱਗ ਕੇ ਅਸੀਂ ਜਿਹੜੇ ਹੈਗੇ ਕੇਸ ਟ੍ਰੇਸ ਕਰ
ਇਹਨਾਂ ਦੇ ਵੱਲੋਂ ਪਹਿਲਾਂ ਕੋਈ ਦਿੱਤੀ ਗਈ ਸੀ ਵੀ ਮੈਨੂੰ ਕੋਈ ਧਮਕੀ ਆਈ ਹੈ ਜਾਂ ਕੁਛ ਇਹਦਾ ਕੁਛ ਸੀਗਾ ਪਹਿਲਾਂ ਕੋਈ?
ਨਹੀਂ, ਇਸ ਤਰ੍ਹਾਂ ਦੀ ਕੋਈ ਗੱਲ ਨਹੀਂ ਹੋਈ ਸੀ, ਪਰ ਫਿਰ ਵੀ ਅਸੀਂ ਜਿਹੜੀ ਹੈਗੀ ਸਾਰੇ ਪੱਖੋਂ ਤੋਂ ਇਹ ਜਿਹੜੀ ਇਨਵੈਸਟੀਗੇਸ਼ਨ ਚੱਲਦੀ ਪਈ ਹੈਗੀ ਹੈ ਤੇ ਜਿਹੜੀ ਹੈਗੀ ਹੈ ਜਲਦੀ ਤੁਹਾਨੂੰ ਮੈਂ ਵਿਸ਼ਵਾਸ ਦਵਾਉਣਾ, ਜਲਦੀ ਇਹ ਕੇਸ ਅਸੀਂ ਟ੍ਰੇਸ ਕਰ ਲਾਂਗੇ।